ਪੁਰਾਣੀ ਰੰਜਿਸ਼ ਦਾ ਨਵਾਂ ਕਾਰਾ, ਥਾਣੇ ਸਾਹਮਣੇ ਚੱਲੀਆਂ ਤਾਬੜਤੋੜ ਗੋਲੀਆਂ। ਨਾ ਪੁਲਿਸ ਦਾ ਡਰ, ਨਾ ਕਾਨੂੰਨ ਦਾ ਖੌਫ, ਛਿੱਕੇ ਤੇ ਟੰਗਿਆ ਚੋਣ ਜਾਬਤਾ। ਕਿੱਥੋਂ ਆਇਆ ਅਸਲਾ ਤੇ ਕਿਵੇਂ ਹੋਈ ਵਾਰਦਾਤ? ਕਈ ਸਾਲ ਪੁਰਾਣੀ ਸਕੂਲੀ ਰੰਜਿਸ਼ ਨੇ ਲਿਆ ਖੌਫਨਾਕ ਰੰਗ। ਕਈ ਸਾਲ ਪੁਰਾਣੀ ਸਕੂਲ ਸਮੇਂ ਦੀ ਰੰਜਿਸ਼ ਦਾ ਜਾਨਲੇਵਾ ਤੇ ਖੌਫਨਾਕ ਮੰਜ਼ਰ Mohali ਵਿੱਚ ਦੇਖਣ ਨੂੰ ਮਿਲਿਆ, ਜਿੱਥੋਂ ਦੇ ਬਲੌਂਗੀ ਥਾਣੇ ਦੇ ਠੀਕ ਸਾਹਮਣੇ ਕੁਝ ਹੀ ਮੀਟਰ ਦੀ ਦੂਰੀ ਤੇ ਕੁਝ ਬੇਖੌਫ ਨੌਜਵਾਨਾਂ ਵੱਲੋਂ ਦੋ ਨੌਜਵਾਨਾਂ ਉੱਤੇ ਗੋਲੀਆਂ ਚਲਾ ਕੇ ਜਾਨਲੇਵਾ ਹਮਲਾ ਕਰ ਦਿੱਤਾ ਗਿਆ। ਕੀ ਹੈ ਪੂਰਾ ਮਾਮਲਾ, ਦੇਖੋ ਸਾਡੀ ਇਹ ਖਾਸ ਰਿਪੋਰਟ।
ਇਸ ਵੇਲੇ ਤੁਹਾਡੀ ਸਕਰੀਨ ਤੇ ਜੋ ਤਸਵੀਰ ਹੈ, ਉਹ ਤਸਵੀਰ ਹੈ ਪੁਲਿਸ ਥਾਣਾ ਬਲੌਂਗੀ ਦੀ। ਤੇ ਪੁਲਿਸ ਥਾਣਾ ਬਲੌਂਗੀ ਤੋਂ ਮਹਿਜ਼ ਕੁਝ ਹੀ ਦੂਰੀ ਤੇ, 100-150 ਮੀਟਰ ਦੀ ਦੂਰੀ ਤੇ ਪੈਂਦਾ ਇਹ ਪੁਲ, ਜੋ ਬਲੌਂਗੀ ਨੂੰ Mohali ਸ਼ਹਿਰ ਦੇ ਨਾਲ ਜੋੜਦਾ ਹੈ। ਤੇ ਇਸ ਦੇ ਨਾਲ ਹੀ ਲੱਗਦੀ ਹੈ ਇਹ ਬਾਲ ਗੋਪਾਲ ਗਊਸ਼ਾਲਾ, ਜੋ ਪਹਿਲਾਂ ਵੀ ਕਈ ਵਿਵਾਦਾਂ ਦੇ ਵਿੱਚ ਰਹੀ ਹੈ। ਪਰ ਖੈਰ, ਇਸ ਵੇਲੇ ਤਸਵੀਰਾਂ ਜੋ ਤੁਹਾਨੂੰ ਦਿਖਾ ਰਹੇ ਹਾਂ, ਉਸ ਦਾ ਮਕਸਦ ਇਹ ਹੈ ਕਿ ਪੁਲਿਸ ਥਾਣੇ ਤੋਂ ਮਹਿਜ਼ ਕੁਛ ਹੀ ਦੂਰੀ ਤੇ, 100-150 ਮੀਟਰ ਦੂਰੀ ਤੇ, ਗਊਸ਼ਾਲਾ ਦੇ ਬਾਹਰ ਠੀਕ ਇਸ ਜਗ੍ਹਾ ਤੇ 16 ਤੇ 17 ਅਪ੍ਰੈਲ ਦੀ ਦਰਮਿਆਨੀ ਰਾਤ ਨੂੰ ਤਾਬੜਤੋੜ ਗੋਲੀਆਂ ਚੱਲੀਆਂ ਨੇ ਤੇ ਜਾਨੀ ਨੁਕਸਾਨ ਤੋਂ ਤਾਂ ਬਚਾ ਰਿਹਾ ਹੈ, ਪਰ ਗੋਲੀਆਂ ਜਿਹੜੀਆਂ ਨੇ ਉਹ ਗੱਡੀ ਦੇ ਵਿੱਚ ਵੀ ਜਾ ਕੇ ਵੱਜੀਆਂ ਨੇ। ਕੰਪਲੇਂਟ ਹੋਈ, ਯਾਨੀ ਕਿ ਸ਼ਿਕਾਇਤ ਦਿੱਤੀ ਗਈ, ਪਰਚਾ ਦਰਜ ਹੋਇਆ ਤੇ ਮੁੱਦਈ ਇਸ ਵੇਲੇ ਸਾਡੇ ਨਾਲ ਖੜੇ ਨੇ, ਗੱਲਬਾਤ ਕਰਾਂਗੇ ਵੀ ਹੋਇਆ ਕੀ ਸੀ, 16 ਤੇ 17 ਦੀ ਦਰਮਿਆਨੀ ਰਾਤ ਨੂੰ ਹੋਇਆ ਕੀ ਤੇ ਉਹ ਨੌਬਤ ਕਿਉਂ ਆਈ। ਸਤਿ ਸ਼੍ਰੀ ਅਕਾਲ, ਤੁਹਾਡਾ ਨਾਮ ਕੀ ਹੈ?
ਅੱਛਾ, ਮੇਰਾ ਧਰਮਵੀਰ ਸਿੰਘ ਹੈ ਜੀ।
ਧਰਮਵੀਰ ਜੀ, 16 ਤੇ 17 ਦੀ ਦਰਮਿਆਨੀ ਰਾਤ ਨੂੰ ਤੁਸੀਂ ਜੋ ਸ਼ਿਕਾਇਤ ਦਿੱਤੀ ਹੈ ਵੀ ਗੋਲੀਆਂ ਚੱਲੀਆਂ ਤੁਹਾਡੇ ਉੱਤੇ ਤੇ ਤੁਹਾਡੇ ਇੱਕ ਦੋਸਤ ਦੇ ਉੱਤੇ, ਕੀ ਇਹੀ ਜਗ੍ਹਾ ਸੀ ਉਹ ਜਿੱਥੇ ਗੋਲੀਆਂ ਚੱਲੀਆਂ ਨੇ?
ਹਾਂਜੀ, ਇਹੀ ਜਗ੍ਹਾ ਤੇ ਜੀ।
ਹੋਇਆ ਕੀ ਸੀ, ਕਿਉਂ ਗੋਲੀਆਂ ਚੱਲੀਆਂ, ਗੋਲੀਆਂ ਚਲਾਉਣ ਵਾਲੇ ਕੌਣ ਸੀ, ਇਹ ਘਟਨਾ ਹੋਈ ਕਿਉਂ, ਐਸੀ ਨੌਬਤ ਕਿਉਂ ਆਈ?
ਸਾਡੀ ਆਪਣੀ ਸਕੂਲ 'ਚ ਪੜ੍ਹਦੇ ਸੀਗੇ ਮੇਰੇ ਫਰੈਂਡ ਜੀ ਮੇਰੇ ਨਾਲ, ਉਹਨਾਂ ਨਾਲੇ ਮਾੜੀ ਮੋਟੀ ਸਕੂਲ 'ਚ ਸੀਗੀ ਸਾਡਾ ਝਗੜਾ ਜੀ। ਉਹਨਾਂ ਨੇ ਦਿਲ 'ਚ ਐਵੇਂ ਖਾਰ ਰੱਖੀ ਹੋਈ ਸੀਗੀ, ਤਾਂ ਸਾਡਾ ਆਪਣਾ 15 ਤਰੀਕ ਨੂੰ ਵੀ ਸਾਡੀ ਨਾ ਮਾੜੀ ਜਿਹੀ ਹੱਥੋਂ ਪਾਈ ਹੋਈ ਸੀਗੀ ਮੇਰੀ Gurjot ਸਿੰਘ ਨਾਲ ਹੀ। ਤੇ ਉਹਨਾਂ ਨੇ ਫਿਰ 16-17 ਤਰੀਕ ਨੂੰ ਰਾਤ ਨੂੰ ਉਹਨਾਂ ਨੇ 1:30-2 ਵਜੇ ਦੇ ਵਿੱਚ ਵਿੱਚ ਉਹਨਾਂ ਨੇ ਮੇਰੇ ਤੇ ਇੱਥੇ ਘਰ ਤੋਂ ਮੈਨੂੰ ਬੁਲਾ ਕੇ ਮੇਰੇ ਤੇ firing ਕਰੀ ਹੈ ਜੀ।
ਤੇ ਤੁਹਾਨੂੰ ਬੁਲਾਇਆ ਕਿਉਂ ਉਹਨਾਂ ਨੇ?
ਆਹੀ ਕਹਿੰਦੇ ਵੀ ਤੇਰੇ ਨਾਲ ਨਿਬੇੜਨੀ ਹੈ, ਵੀ ਜਦੋਂ 15 ਤਰੀਕ ਨੂੰ ਸਾਡੀ ਲੜਾਈ ਹੋਈ ਤੀ, ਕਹਿੰਦੇ ਵੀ ਜੇ ਅਸੀਂ ਤੂੰ ਨਾ ਆਇਆ ਘਰ ਤੋਂ, ਫਿਰ ਅਸੀਂ ਘਰੇ ਆ ਕੇ ਤੇਰੇ ਗੋਲੀਆਂ ਚਲਾਣਗੇ।
ਇੰਨੀ ਕੁ ਮਤਲਬ ਰੱਖਦੇ ਆ ਉਹ ਘਰੇ ਆ ਕੇ ਗੋਲੀਆਂ ਚਲਾਣਗੇ?
ਕਹਿੰਦੇ ਸੀ, ਕਹਿੰਦੇ ਵੀ ਜੇ ਨਾ ਆਇਆ ਫਿਰ ਘਰੇ ਆ ਕੇ ਗੇਟ ਤੇ ਗੋਲੀਆਂ ਮਾਰਨਗੇ। ਮੈਂ ਤਾਂ ਆ ਗਿਆ ਤਾਂ ਜੀ ਬਾਹਰ ਫਿਰ।
ਅੱਛਾ, ਤੁਹਾਡਾ ਘਰ ਇੱਥੇ ਬਲੌਂਗੀ 'ਚ ਹੀ ਹੈ?
ਹਾਂਜੀ, ਬਲੌਂਗੀ 'ਚ ਹੈ ਜੀ, ਗੁਰਦੁਆਰੇ ਕੋਲ।
ਓਕੇ, ਤੇ ਤੁਹਾਡੇ ਨਾਲ ਕੌਣ ਸੀ ਹੋਰ?
ਮੇਰਾ ਫਰੈਂਡ ਤਾਂ ਜੀ ਰਾਜਪ੍ਰੀਤ ਸਿੰਘ।
ਓਕੇ, ਤੇ ਤੁਸੀਂ ਆਏ, ਉਹਨਾਂ ਨੇ ਗੱਲਬਾਤ ਵੀ ਕੀਤੀ ਕੋਈ ਤੁਹਾਡੇ ਨਾਲ?
ਨਹੀਂ ਜੀ, ਮੈਨੂੰ ਗੱਡੀ 'ਚੋਂ ਤਾਂ ਉਤਰਨੇ ਨਹੀਂ ਦਿਆ ਉਹਨਾਂ ਨੇ, firing ਕਰਤੀ ਜੀ। ਗੱਡੀ ਦੇ ਤਿੰਨ ਰੌਂਦ ਲੱਗੇ।
ਤਿੰਨ ਗੋਲੀਆਂ ਮਾਰੀਆਂ ਜੀ ਗੱਡੀ ਤੇ।
ਗੱਡੀ ਦੇ ਵਿੱਚ ਵੀ ਜਿਹੜੇ ਰੌਂਦ ਲੱਗੇ ਨੇ, ਫਾਇਰ ਲੱਗੇ ਨੇ?
ਹਾਂਜੀ, ਗੱਡੀ ਦੇ ਤਿੰਨ ਫਾਇਰ ਲੱਗੇ ਜੀ, ਦੋ ਡਰਾਈਵਰ ਸਾਈਡ ਹੈ ਜੀ, ਇੱਕ ਕੰਡਕਟਰ ਸਾਈਡ ਹੈ।
ਓਕੇ, ਤੇ ਤੁਸੀਂ ਇੱਧਰਲੇ ਪਾਸਿਓਂ ਆਏ ਹੋ ਬਲੌਂਗੀ, ਆਪਣੇ ਇਹ ਪੁਲ ਕ੍ਰਾਸ ਕੀਤਾ ਸੀ ਤੁਸੀਂ, ਕਰ ਲਿਆ ਸੀ ਪੂਰਾ ਕ੍ਰਾਸ?
ਹਾਂਜੀ, ਮੈਂ ਪੁਲ ਕ੍ਰੋਸ ਕਰਕੇ ਜੀ ਹਾਲੇ ਗਊਸ਼ਾਲਾ ਦੇ ਬਾਹਰ ਆ ਕੇ ਗੱਡੀ ਉਹ ਲਾਈ, ਉਹਨਾਂ ਨੇ ਗੱਡੀ ਰੋਕ ਲਈ ਸੀਗੀ ਮੇਰੀ।
ਓਕੇ।
ਹਾਂਜੀ।
ਤੇ ਉਹ ਕਿੰਨੇ ਕੁ ਜਣੇ ਸੀ?
ਉਹ 9-10 ਜਣੇ ਤੇ ਜੀ।
ਤੇ ਉਹਨਾਂ ਕੋਲ ਗੱਡੀਆਂ ਕਿਹੜੀਆਂ ਸੀ?
ਇੱਕ ਥਾਰ ਸੀਗੀ, ਇੱਕ ਹੋਰ ਸੀਗੀ, ਹਨੇਰਾ ਤਾ ਜੀ ਜ਼ਿਆਦਾ।
ਓਕੇ, ਤੇ ਸਕੂਲ ਤੋਂ ਬਾਅਦ, ਸਕੂਲ ਤੁਸੀਂ ਕਦੋਂ ਪਾਸ ਆਊਟ ਕੀਤਾ?
ਸਕੂਲ 2016-17 ਚ ਪਾਸ ਆਊਟ ਤਾ ਜੀ।
ਤੇ ਉਹਨੂੰ ਵੀ ਵਾਹਵਾ ਟਾਈਮ ਹੋ ਗਿਆ, 7-8 ਸਾਲ ਹੋ ਗਏ।
ਹਾਂਜੀ, 7-8 ਸਾਲ ਹੋ ਗਏ।
ਤੇ ਸਿੱਧਾ ਫਿਰ ਸਕੂਲ ਤੋਂ ਬਾਅਦ ਹੁਣੇ ਟੱਕਰਾ ਹੋਇਆ, ਗੋਲੀਆਂ ਚੱਲੀਆਂ ਨੇ, ਕਿ ਪਹਿਲਾਂ ਵੀ ਕੋਈ, ਤੁਸੀਂ ਦੱਸਿਆ ਇੱਕ ਹੱਥੋਂ ਪਾਈ ਹੋਈ ਸੀ, ਜਾਂ ਉਸ ਤੋਂ ਪਹਿਲਾਂ ਵੀ ਕੁਝ ਹੋਇਆ?
ਇਹ ਉਸ ਤੋਂ ਪਹਿਲਾਂ ਜੀ ਇੱਕ ਆਪਣਾ ਅਸੀਂ ਫੰਕਸ਼ਨ 'ਚ ਹੋਏ ਸੀਗੇ, ਮੈਂ ਆਪਣਾ ਫੰਕਸ਼ਨ ਗਿਆ ਵਾ ਤਾਂ ਉਹ ਵੀ ਆਏ ਵੇ ਤੇ ਉੱਧਰ ਤੇ ਜੀ, ਤੇ ਉੱਧਰ ਉਹਨਾਂ ਨੇ ਪਾਰਕਿੰਗ 'ਚ ਲੈ ਕੇ ਜਾ ਕੇ ਨਾ, ਉਹਨਾਂ ਨੇ ਦੇਖ ਲਿਆ ਸੀਗਾ ਵੀ ਮੈਂ ਆਇਆ ਵਾ ਇਕੱਲਾ ਉਰੇ, ਉਹਨਾਂ ਨੇ ਮੈਨੂੰ ਪਾਰਕਿੰਗ 'ਚ ਲੈ ਗਏ। ਉਹ ਸੀਗੇ 9-10 ਜਣੇ ਸੀਗੇ ਜਦ ਵੀ, ਤੇ ਉਹਨਾਂ ਨੇ ਮੇਰੇ ਨਾਲ ਉੱਥੇ ਝਗੜਾ ਕਰਿਆ, ਹੱਥੋਂ ਪਾਈ ਕਰਿਆ ਜੀ, ਮੇਰੀ ਦਸਤਾਰ ਵੀ ਲਾਤੀ ਇਹਨਾਂ ਨੇ ਉੱਥੇ।
ਓਕੇ। ਓਕੇ, ਤੁਹਾਡੀ ਦਸਤਾਰ ਵੀ ਲਾਹੀ ਪਹਿਲਾਂ ਇਹਨਾਂ ਨੇ ਮਤਲਬ?
ਹਾਂਜੀ, ਦਸਤਾਰ ਲਾਤੀ ਸੀਗੀ ਉੱਥੇ, ਫਿਰ ਮੈਂ ਆਪਣਾ ਨਿਕਲ ਗਿਆ। ਫਿਰ ਤਾਂ ਫਿਰ ਹੁਣ ਦੁਬਾਰੇ ਬਾਅਦ ਮੈਂ ਜਦੋਂ ਮਿਲੇ।
ਉਦੋਂ ਫਿਰ ਕੋਈ ਸੁਣਵਾਈ ਨਹੀਂ ਹੋਈ ਤੁਹਾਡੀ ਕੋਈ? ਤੁਸੀਂ ਕੰਪਲੇਂਟ ਵਗੈਰਾ ਕੁਝ ਨਹੀਂ ਤੁਸੀਂ?
ਮੈਂ ਉਦੋਂ ਕੋਈ ਕੰਪਲੇਂਟ ਨਹੀਂ ਕਰੀ ਜੀ, ਮੈਂ ਚਾਹੁੰਦਾ ਨਹੀਂ ਸੀਗਾ ਵੀ ਐਵੇਂ ਥਾਣਿਆਂ 'ਚ ਜਾਈਏ ਅਸੀਂ ਵੀ ਆਪਣਾ। ਹਾਂਜੀ।
ਪਰ ਸੋਚਿਆ ਸੀ ਵੀ ਦਸਤਾਰ ਲਾਹਣ ਤੋਂ ਲੈ ਕੇ ਹੁਣ ਗੋਲੀਆਂ ਚੱਲਣ ਤੱਕ ਇਹ ਨੌਬਤ ਆ ਜਾਣੀ ਹੈ?
ਇਹ ਸੋਚਿਆ ਨਹੀਂ ਤਾਂ ਜੀ ਵੀ ਗੋਲੀਆਂ ਵੀ ਚੱਲ ਜੂਗੀਆਂ।
ਤੇ ਅੱਛਾ, ਤੁਸੀਂ ਕੰਪਲੇਂਟ ਕੀਤੀ ਉਸ ਦਿਨ, ਉਸ ਦਿਨ ਫਿਰ ਉਹ ਇੱਥੋਂ ਹੀ ਭੱਜ ਗਏ? ਗੱਡੀਆਂ ਦਾ ਮੂੰਹ ਇੱਧਰ ਨੂੰ ਹੀ ਸੀ ਪਹਿਲਾਂ ਹੀ?
ਗੱਡੀਆਂ ਦਾ ਪਹਿਲੀ ਮੂੰਹ ਇੱਧਰ ਨੂੰ ਤਾਂ ਜੀ ਆਪਣਾ Mohali ਵੱਲ।
ਓਕੇ।
ਹਾਂਜੀ।
ਤੇ ਤੁਸੀਂ ਜਦੋਂ ਫਿਰ ਉਸ ਤੋਂ ਬਾਅਦ ਜਦੋਂ ਗੋਲੀਆਂ ਚੱਲੀਆਂ, ਉਸ ਤੋਂ ਬਾਅਦ ਤੁਸੀਂ ਸਭ ਤੋਂ ਪਹਿਲਾਂ ਕੰਮ ਕੀ ਕੀਤਾ?
ਜਦੋਂ firing ਹੋਈ ਜੀ, ਮੈਂ ਗੱਡੀ ਉਹ ਭਜਾਈ ਹੈ ਜੀ ਆਪਣੀ।
ਓਕੇ।
ਹਾਂਜੀ, ਮੈਂ ਰੁਕਿਆ ਨਹੀਂ ਹੈਗਾ ਇੱਥੇ ਫਿਰ।
ਓਕੇ। ਤੇ ਫਿਰ ਤੁਸੀਂ ਸਿੱਧਾ ਥਾਣੇ ਗਏ ਜਾਂ ਕਿਵੇਂ?
ਹਾਂਜੀ। ਮੈਂ ਸਿੱਧਾ ਆਪਣੇ ਘਰੇ ਗਿਆ ਜੀ ਫਾਦਰ ਸਾਹਿਬ ਕੋਲ, ਤੇ ਆਪਣੇ ਫਾਦਰ ਸਾਹਿਬ ਨੂੰ ਦੱਸਿਆ ਤੇ ਮੈਂ ਉਹਨਾਂ ਨੂੰ ਫਿਰ ਨਾਲ ਥਾਣੇ ਲੈ ਕੇ ਆਇਆ ਆਪਣਾ, ਤੇ ਆਪਣੇ ਕੰਪਲੇਂਟ ਕਰੀ ਜੀ ਫਿਰ ਐਚਐਸਓ ਸਾਹਿਬ ਕੋਲ।
ਅੱਛਾ, ਤੁਸੀਂ ਸਾਹਿਬ ਨੇ ਫਿਰ ਕੰਪਲੇਂਟ ਮਤਲਬ ਉੱਥੇ ਦਿੱਤੀ। ਤੇ ਅੱਛਾ, ਉਸ ਤੋਂ ਬਾਅਦ ਕਿੰਨੇ ਕੁ ਰਾਊਂਡ ਫਾਇਰ ਜਿਹੜੇ ਤੁਹਾਨੂੰ ਲੱਗਦਾ ਵੀ ਹੋਏ ਹੋਣਗੇ? ਕਿਉਂਕਿ ਤਿੰਨ ਤਾਂ ਤੁਹਾਡੀ ਗੱਡੀ 'ਚ ਹੀ ਵੱਜੇ ਨੇ, ਉਹ ਤਾਂ ਚਲੋ ਪਰਮਾਤਮਾ ਨੇ ਰੱਖਿਆ, ਰੱਬ ਨੇ ਕਿਰਪਾ ਕੀਤੀ, ਤੁਹਾਡੇ ਕੋਈ ਫਾਇਰ ਨਹੀਂ ਲੱਗਿਆ ਜਾਂ ਤੁਹਾਡੇ ਦੋਸਤ ਦੇ ਕੋਈ ਫਾਇਰ ਨਹੀਂ ਲੱਗਿਆ। ਗੱਡੀ ਦੇ ਤਿੰਨ ਲੱਗੇ ਨੇ, ਤੇ ਹੋਰ ਕਿੰਨੇ ਕੁ ਰਾਊਂਡ ਫਾਇਰ ਤੁਹਾਨੂੰ ਲੱਗਦੀ ਹੈ ਵੀ ਕਿ ਚੱਲੇ ਹੋਣਗੇ?
15-20 ਦੇ ਵਿੱਚ ਫਾਇਰ ਹੋਏ ਜੀ।
ਹੋਏ ਹੈ।
ਹਾਂਜੀ।
ਤੇ ਪੁਲਿਸ ਨੇ ਸਰਚ ਵੀ ਕੀਤਾ ਹੋਣਾ, ਖੋਲ ਵਗੈਰਾ ਮਿਲੇ ਪੁਲਿਸ?
ਹਾਂਜੀ, ਪੁਲਿਸ ਨੂੰ ਖੋਲ ਮਿਲੇ, 6 ਖੋਲ ਮਿਲੇ ਜੀ।
ਤੁਸੀਂ ਇੱਥੇ ਹੀ ਸੀ, ਨਾਲ ਹੀ ਸੀ ਉਦੋਂ?
ਮੈਂ ਨਾਲ ਹੀ ਸੀਗਾ ਜੀ।
ਉਸੇ ਦਿਨ ਰਾਤ ਨੂੰ ਆਏ ਸੀ ਫਿਰ ਲੱਭਣ?
ਉਸੇ ਟਾਈਮ ਆ ਗਏ ਤੇ ਜੀ, ਐਸਆਈ ਸਾਹਿਬ ਆ ਗਏ ਸਾਹਿਬ ਮੇਰੇ ਨਾਲ, ਸਰ ਆ ਗਏ ਤੇ ਮੇਰੇ ਨਾਲ।
ਓਕੇ, ਜਿਹੜੇ ਆਈਓ ਸਾਹਿਬ ਨੇ?
ਹਾਂਜੀ, ਆਈਓ ਸਾਹਿਬ।
ਅੰਗਰੇਜ਼ ਸਿੰਘ ਜੀ।
ਅੰਗਰੇਜ਼ ਸਿੰਘ, ਹਾਂਜੀ, ਉਹ ਮੇਰੇ ਨਾਲ ਆਏ ਸੀਗੇ, ਉਹਨਾਂ ਨੇ ਨਾਲ ਲੱਭਾਏ ਰੌਂਦ, 6 ਮਿਲ ਗਏ ਤੇ ਜੀ ਹੋਲ। ਤੇ ਬਾਕੀ ਆਹ ਉਰੇ ਉੱਪਰ firing ਕੀਤੀ ਹੈ ਜੀ, ਕੋਈ ਰੇਤੇ ਦੇ ਵਿੱਚ ਦੱਬ ਵੀ ਜਾਂਦਾ ਏ। ਠੀਕ ਹੈ ਜੀ। ਤੇ ਜਿਹੜੇ ਉੱਪਰ ਉੱਪਰ ਮਿਲੇ ਸੀਗੇ ਸਾਨੂੰ, ਅਸੀਂ ਮਾੜੇ ਮੋਟੇ ਲੱਭੇ ਵੀ ਸੀਗੇ, ਤੇ ਉਹਨਾਂ ਨੂੰ 6 ਰੌਂਦ ਮਿਲ ਗਏ ਤੇ ਲੈ ਗਏ ਸੀਗੇ ਸਰ।
ਤੇ ਮੇਰੇ ਖਿਆਲ 'ਚ ਇੱਕ ਬੰਦਾ ਇਹਨਾਂ ਨੇ ਫੜਿਆ ਵੀ ਆ ਹੁਣ, ਇੱਕ Gurjot ਨਾਮ ਦਾ ਕੋਈ।
ਹਾਂਜੀ, ਇਹਨਾਂ ਨੇ Gurjot ਫੜਿਆ ਵਾ ਜੀ।
ਔਰ ਜਿਹੜੇ ਮੁੰਡੇ ਸੀਗੇ, ਟੋਟਲ ਕਿੰਨੇ ਸੀਗੇ?
9-10 ਜਣੇ ਸੀਗੇ ਜੀ। ਜਦ
ਤੇ ਤੁਸੀਂ ਉਹਨਾਂ ਨੂੰ ਪਛਾਣਦੇ ਹੋ?
ਤਿੰਨ ਜਣਿਆਂ ਨੂੰ ਪਛਾਣਦਾ ਜੀ।
ਕੌਣ ਕੌਣ?
ਇੱਕ Gurjot ਹੈ ਤਾਂ ਜੀ, ਇੱਕ ਅਰਸ਼ ਬੈਂਸ ਤੇ ਇੱਕ Dushyant ਹੈ ਜੀ ਮੁੰਡਾ।
ਇਹ ਤਿੰਨੋਂ ਕਿੱਥੋਂ ਦੇ ਰਹਿਣ ਵਾਲੇ ਨੇ?
Gurjot ਤੇ ਅਰਸ਼ ਤਾਂ ਕੰਬਾਲੀ ਤੇ ਹੈ ਜੀ, ਤੇ Dushyant ਇਹ ਹਰਿਆਣੇ ਦਾ ਹੈ ਜੀ ਮੁੰਡਾ।
ਕੰਬਾਲੀ ਇਹ ਏਅਰਪੋਰਟ ਕੋਲ ਪੈਂਦਾ ਹੈ ਕਿਤੇ ਪਿੰਡ?
ਹਾਂਜੀ, ਏਅਰਪੋਰਟ ਕੋਲ ਜੀ, 11 ਫੇਸ ਵੱਲ।
ਓਕੇ, ਤੇ Dushyant?
Dushyant ਹਰਿਆਣੇ ਵੱਲ ਦਾ ਜੀ।
ਤੁਹਾਡੇ ਨਾਲ ਇਹਨਾਂ ਚ ਪੜਦਾ ਕੌਣ ਸੀ?
ਆਪਣਾ Gurjot ਤੇ Dushyant ਜੀ।
ਦੋਨੋਂ ਤੁਹਾਡੇ ਨਾਲ ਪੜ੍ਹਦੇ ਸੀ?
ਹਾਂਜੀ।
ਤੇ ਹਰਸ਼ ਫਿਰ ਵਿੱਚ ਕਿਵੇਂ ਆਇਆ?
ਹਰਸ਼ ਇਹਨਾਂ ਦਾ ਮਿੱਤਰ ਤਾਂ ਜੀ, ਇਹਨਾਂ ਦਾ ਖਾਸ ਤਾਂ ਉਹ।
ਤੇ ਜਿਹੜੇ ਬਾਕੀ ਸੀਗੇ, ਉਹਨਾਂ ਨੂੰ ਨਹੀਂ ਤੁਸੀਂ ਪਛਾਣਦੇ?
ਨਹੀਂ ਜੀ, ਉਹਨਾਂ ਨੂੰ ਨਹੀਂ ਪਛਾਣਦਾ ਜੀ ਮੈਂ। ਇਹ ਉਹਨਾਂ ਦੇ ਆਪਣੇ ਸੀਗੇ 9-10 ਜਣੇ ਸੀਗੇ ਜੀ।
ਪੁਲਿਸ ਦੀ ਕਾਰਵਾਈ ਤੋਂ ਸੰਤੁਸ਼ਟ ਹੋ?
SHO ਸਾਹਿਬ ਆਪਣਾ ਵਧੀਆ ਕੰਮ ਕਰ ਰਹੇ ਆ ਜੀ। ਮੈਂ ਤਾਂ ਉਹਨਾਂ ਨੂੰ ਰਿਕੁਐਸਟ ਕਰਦਾ ਵੀ ਤੁਸੀਂ ਉਹਨਾਂ ਨੇ ਇੱਕ ਫੜ ਲਿਆ ਤੇ ਬਾਕੀ ਵੀ ਉਹਨਾਂ ਨੂੰ ਫੜ ਲਵੇ ਜੀ ਬਾਕੀ। ਹਾਂਜੀ, SHO ਸਾਹਿਬ ਵਧੀਆ ਕੰਮ ਕਰ ਰਹੇ ਆ ਜੀ।
The Khabarsaar ਨੂੰ ਦਿੱਤੇ ਆਪਣੇ ਪੱਖ ਵਿੱਚ ਪੁਲਿਸ ਥਾਣਾ ਬਲੌਂਗੀ ਦੇ SHO Sumit ਮੌਰ ਨੇ ਦੱਸਿਆ ਕਿ ਸ਼ਿਕਾਇਤਕਰਤਾ ਦੇ ਬਿਆਨਾਂ ਉੱਤੇ ਮਾਮਲੇ ਵਿੱਚ FIR ਦਰਜ ਕੀਤੀ ਗਈ ਹੈ। FIR ਦੇ ਵਿੱਚ Gurjot ਸਿੰਘ ਅਤੇ ਹਰਸ਼ ਦੋਨੋਂ ਵਾਸੀ ਪਿੰਡ ਕੰਬਾਲੀ, ਜ਼ਿਲ੍ਹਾ Mohali ਦੇ ਨਾਮ ਦਰਜ ਹਨ ਅਤੇ ਕੁਝ ਅਣਪਛਾਤੇ ਵੀ ਸ਼ਾਮਲ ਹਨ। IPC 1860 ਦੀ ਧਾਰਾ 307, 341, 336, 148, 149 ਅਤੇ ਆਰਮਸ ਐਕਟ 1959 ਦੀ ਧਾਰਾ 25, 27 ਦੇ ਤਹਿਤ FIR ਦਰਜ ਕੀਤੀ ਗਈ ਹੈ। ਹੁਣ ਤੱਕ ਇੱਕ ਮੁਲਜ਼ਮ ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਜਿਸ ਦਾ ਨਾਮ ਹੈ Gurjot ਸਿੰਘ, ਵਾਸੀ ਪਿੰਡ ਕੰਬਾਲੀ, ਜ਼ਿਲ੍ਹਾ Mohali. ਬਾਕੀ ਮੁਲਜ਼ਮਾਂ ਦੀ ਭਾਲ ਹਾਲੇ ਜਾਰੀ ਹੈ। ਮੌਕਾ ਵਾਰਦਾਤ ਤੋਂ ਪੁਲਿਸ ਨੇ ਕੁਝ ਖੋਲ ਵੀ ਬਰਾਮਦ ਕੀਤੇ ਹਨ। ਕਾਤਲਾਨਾ ਹਮਲੇ ਵਿੱਚ Gurjot ਸਿੰਘ, ਹਰਸ਼ ਅਤੇ ਹੋਰਨਾਂ ਵੱਲੋਂ ਵਰਤੇ ਗਏ ਹਥਿਆਰ ਜਾਂ ਹਥਿਆਰਾਂ ਦੀ ਬਰਾਮਦਗੀ ਹੋਣੀ ਅਜੇ ਬਾਕੀ ਹੈ। ਪਰ ਇਸ ਵਾਰਦਾਤ ਤੋਂ ਬਾਅਦ ਕਈ ਸਵਾਲ ਨੇ ਜੋ ਉੱਠ ਖੜੇ ਹੁੰਦੇ ਨੇ। ਪਹਿਲਾ ਸਵਾਲ, ਚੋਣ ਜ਼ਾਬਤਾ ਲੱਗਣ ਤੋਂ ਬਾਅਦ ਵੀ Gurjot, ਹਰਸ਼ ਅਤੇ ਕਾਤਲਾਨਾ ਹਮਲਾ ਕਰਨ ਵਿੱਚ ਨਾਲ ਰਹੇ ਇਹਨਾਂ ਦੇ ਹੋਰ ਸਾਥੀਆਂ ਕੋਲ ਹਥਿਆਰ ਕਿੱਥੋਂ ਆਏ? ਦੂਜਾ ਸਵਾਲ, ਕੀ ਹਥਿਆਰ ਲਾਇਸੈਂਸਸ਼ੁਦਾ ਸੀ? ਜੇਕਰ ਹਾਂ, ਤਾਂ ਫਿਰ ਚੋਣ ਜ਼ਾਬਤਾ ਲੱਗਣ ਉੱਤੇ ਵੀ ਹਥਿਆਰ ਜਮ੍ਹਾਂ ਕਿਉਂ ਨਹੀਂ ਕਰਵਾਏ ਗਏ? ਤੀਜਾ ਸਵਾਲ, ਕੀ ਹਥਿਆਰ ਗੈਰ ਕਾਨੂੰਨੀ ਸੀ? ਜੇਕਰ ਹਾਂ, ਤਾਂ ਫਿਰ ਇਹ ਹਥਿਆਰ ਕਿੱਥੋਂ ਲੈ ਕੇ ਆਏ? ਚੌਥਾ ਸਵਾਲ, ਕੀ ਨਾਜਾਇਜ਼ ਹਥਿਆਰ ਜਾਂ ਹਥਿਆਰਾਂ ਨਾਲ ਇਹਨਾਂ ਵੱਲੋਂ ਹੋਰ ਵੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਹੈ? ਅਜਿਹੇ ਕਈ ਸਵਾਲ ਨੇ ਜਿਨ੍ਹਾਂ ਦੇ ਜਵਾਬ ਦੌਰਾਨ ਤਫਤੀਸ਼ ਸਾਹਮਣੇ ਆਉਣਗੇ। ਮਾਮਲਾ ਸੰਗੀਨ ਹੈ ਅਤੇ ਪੁਲਿਸ ਦੀ ਭਾਲ ਵੀ ਜਾਰੀ ਹੈ। Bureau report, the Khabarsaar.